ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆ ਚਨੇ ਲੈ ਲਏ। ਚਨੇ ਆਪਾਂ ਨੇ ਨਾਈਟ ਰਾਤ ਭਿਉਂਤੇ, ਪੂਰੀ ਰਾਤ ਭਿਉਂ ਕੇ ਰੱਖੇ ਨੇ। ਇੱਧਰ ਆਪਾਂ ਨੇ ਪਾਣੀ ਲੈ ਲਿਆ, ਗੈਸ ਬਾਲਦੇ ਹਾਂ, ਉੱਪਰ ਫਰਾਈ ਪੈਨ ਧਰ ਦਿੰਦੇ ਹਾਂ। ਇਹਦੇ ਵਿੱਚ ਆਪਾਂ ਨੇ ਪਾਣੀ ਲੈ ਲਿਆ। ਇਹਨਾਂ ਨੂੰ ਚਣਿਆਂ ਨੂੰ ਆਪਾਂ ਉਬਾਲ ਲੈਂਦੇ ਹਾਂ, ਕਿਉਂਕਿ ਉਬਾਲੇ ਬਿਨਾਂ ਸੌਫਟ ਨਹੀਂ ਹੁੰਦੇ ਜੀ, ਚਾਹੇ ਜਿੰਨਾ ਚਿਰ ਮਰਜ਼ੀ ਭਿਉਂ ਕੇ ਰੱਖ ਲਓ। ਲਓ ਜੀ, ਆਪਾਂ ਨੇ ਆਹ ਦੋ ਪਿਆਜ਼ ਲੈ ਲਏ, ਦੋ ਆਲੂ ਲੈ ਲਏ, ਦੋ ਹੀ ਟਮਾਟਰ ਲੈ ਲਏ। ਇਹਨਾਂ ਨੂੰ ਆਪਾਂ ਇਦਾਂ ਲੰਬੇ ਕੱਟ ਲੈਂਦੇ ਹਾਂ ਪਿਆਜ਼ਾਂ ਨੂੰ, ਬਰੀਕ ਬਰੀਕ। ਲਓ ਜੀ, ਪਿਆਜ਼ ਆਪਾਂ ਨੇ ਕੱਟ ਲਏ ਸਾਰੇ, ਇਦਾਂ ਕੱਟ ਲਏ ਲੰਬੇ। ਹੁਣ ਆਪਾਂ ਆਲੂ ਕੱਟ ਲੈਂਦੇ ਹਾਂ। ਆਲੂਆਂ ਨੂੰ ਆਪਾਂ ਬਰੀਕ ਕੱਟਾਂਗੇ, ਬਹੁਤੇ ਵੱਡੇ ਨਹੀਂ ਕੱਟਾਂਗੇ, ਇਦਾਂ ਕੱਟ ਲੈਣੇ ਆ। ਲਓ ਜੀ, ਆਲੂ ਵੀ ਆਪਾਂ ਨੇ ਸਾਰੇ ਕੱਟ ਲਏ। ਹੁਣ ਆਪਾਂ ਕੱਟਦੇ ਹਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਬਰੀਕ, ਨਾ ਬਹੁਤੇ ਨਾ ਬਹੁਤੇ ਮੋਟੇ, ਐਡੇ ਐਡੇ ਕੱਟ ਲਵਾਂਗੇ। ਚਲੋ ਜੀ, ਸਾਰੀਆਂ ਸਬਜ਼ੀਆਂ ਕੱਟ ਕੇ ਫਿਰ ਮਿਲਦੇ ਹਾਂ ਤੁਹਾਨੂੰ। ਚੰਗੀ ਤਰ੍ਹਾਂ ਉਬਲ ਗਏ, ਆਪਾਂ ਨੇ ਪਾਣੀ ਤੋਂ ਬਾਹਰ ਕੱਢ ਲਏ। ਦੇਖੋ ਵਧੀਆ ਉਬਲ ਗਏ, ਕਿਉਂਕਿ ਰਾਤ ਦੇ ਭਿਉਂਤੇ ਹੋਏ ਤੇ ਜੀ, ਦੋ ਤਿੰਨ ਉਬਾਲੀਆਂ ਦੇ ਲਈਆਂ, ਵਧੀਆ ਬਣ ਗਏ। ਇੱਧਰ ਆਪਾਂ ਗੈਸ ਬਾਲਦੇ ਹਾਂ, ਉੱਪਰ ਧਰਦੇ ਹਾਂ ਕੜਾਹੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋ ਲੈਣ ਦਿੰਨੇ ਹਾਂ। ਲਓ ਜੀ, ਕੜਾਹੀ ਦਾ ਆਪਣੀ ਦਾ ਪਾਣੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਘਿਓ ਐਡ ਕਰ ਦਿੰਨੇ ਹਾਂ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਹੋ ਲੈਣ ਦਿੰਨੇ ਹਾਂ।
ਲਓ ਜੀ, ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀਰਾ। ਜੀਰਾ ਆਪਾਂ ਪਾਵਾਂਗੇ ਖੁੱਲਾ ਵਧੀਆ। ਜੀਰੇ ਨੂੰ ਆਪਾਂ ਥੋੜਾ ਜਿਹਾ ਫਰਾਈ ਹੋ ਲੈਣ ਦਿੰਨੇ ਆ। ਜੀਰਾ ਆਪਣਾ ਹੋ ਗਿਆ ਥੋੜਾ ਜਿਹਾ ਬਰਾਊਨ, ਬਹੁਤਾ ਨਹੀਂ ਕਰਨਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਨੇ ਆ ਜਿਹੜੇ ਕੱਟ ਕੇ ਰੱਖੇ ਤੇ। ਪਿਆਜ਼ਾਂ ਨੂੰ ਆਪਾਂ ਬਰਾਊਨ ਹੁੰਦੇ ਤੱਕ ਪਕਾਵਾਂਗੇ, ਹਲਕੇ ਬਰਾਊਨ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਘਿਓ 'ਚ। ਚਲੋ ਜੀ, ਆਪਾਂ ਹਲਕੇ ਜਿਹੇ ਫਰਾਈ ਕਰਕੇ ਪਿਆਜ਼। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਆਲੂ ਐਡ ਕਰ ਦਿੰਨੇ ਆ। ਆਲੂਆਂ ਨੂੰ ਆਪਾਂ ਦੋ ਮਿੰਟ ਲਈ ਪਕਾ ਲੈਂਦੇ ਆ, ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਦੋ ਕੁ ਮਿੰਟ ਲਈ ਪਕਾ ਲੈਂਦੇ ਆ, ਕਿਉਂਕਿ ਇਹਨਾਂ ਨੂੰ ਪੱਕਣ ਨੂੰ ਥੋੜਾ ਜਿਹਾ ਚਿਰ ਲੱਗਦਾ ਜੀ। ਲਓ ਜੀ, ਪਿਆਜ਼ ਤੇ ਆਲੂ ਆਪਣੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਆ ਹਰੀਆਂ ਮਿਰਚਾਂ ਨੇ ਜਿਹੜੀਆਂ, ਇਹਨਾਂ ਨੂੰ ਪਾ ਲੈਂਦੇ ਆ। ਆਪਾਂ ਕੱਚੀਆਂ ਕੱਚੀਆਂ ਹਰੀਆਂ ਮਿਰਚਾਂ ਤੋੜ ਲਏ, ਇਹਨਾਂ ਨੂੰ ਵਿੱਚ ਸਿੱਟ ਲੈਂਦੇ ਆ ਸਾਬਤੀਆਂ ਨੂੰ ਇਹ। ਹੁਣ ਆਪਾਂ ਪਾਉਂਦੇ ਆ ਟਮਾਟਰ, ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਤੇ, ਇਹਨਾਂ ਨੂੰ ਵਿੱਚ ਪਾ ਲੈਂਦੇ ਹਾਂ। ਇੱਕ ਦੋ ਮਿੰਟ ਲਈ ਇਹਨਾਂ ਨੂੰ ਫਰਾਈ ਕਰ ਲੈਂਦੇ ਆਪਾਂ, ਬਹੁਤੇ ਨਹੀਂ ਢਾਲਣੇ। ਲਓ ਜੀ, ਟਮਾਟਰ ਆਪਣੇ ਇੱਕ ਦੋ ਮਿੰਟ ਲਈ ਪੱਕ ਗਏ। ਹੁਣ ਆਪਾਂ ਜਿਹੜੇ ਚਨੇ ਆਪਾਂ ਨੇ ਉਬਾਲ ਕੇ ਰੱਖੇ ਸੀ, ਇਹਨਾਂ ਨੂੰ ਵਿੱਚ ਫਰਾਈ ਕਰ ਲੈਂਦੇ ਆ। ਇਹਨਾਂ ਨੂੰ ਦੋ ਕੁ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ, ਕਿਉਂਕਿ ਜੇ ਆਪਾਂ ਫਰਾਈ ਕਰ ਲੈਂਦੇ ਹਾਂ ਜੀ ਇਹਨੂੰ ਚਣਿਆਂ ਨੂੰ, ਫਿਰ ਇਹ ਫੁੱਟਦੇ ਨਹੀਂ ਬਹੁਤੇ, ਕੱਲਾ ਕੱਲਾ ਹੀ ਰਹਿੰਦਾ। ਜੇ ਆਪਾਂ ਫਰਾਈ ਨਾ ਕਰੀਏ ਫਿਰ ਇਹਨਾਂ ਨੇ ਜਦ ਪੱਕ ਜਾਂਦੇ ਨੇ ਬਾਅਦ ਜ਼ਿਆਦਾ ਫੁੱਟ ਜਾਂਦੇ ਨੇ। ਚਣੇ ਆਪਣੇ ਪੱਕ ਗਏ, ਵਧੀਆ ਫਰਾਈ ਹੋ ਗਏ, ਪੱਕੇ ਤਾਂ ਕਾਨੂੰਨ ਨੇ ਫਰਾਈ ਹੋ ਗਏ ਤੇ ਆਲੂ ਵੀ ਫਰਾਈ ਹੋ ਗਏ, ਸਾਰਾ ਕੁਝ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਹਲਦੀ ਪਾਉਣੇ ਆ, ਹਲਦੀ ਨੂੰ ਆਪਾਂ ਭੁੰਨ ਲੈਂਦੇ ਆ ਥੋੜਾ ਜਿਹਾ। ਇਹਦੇ ਵਿੱਚ ਆਪਾਂ ਮਿਰਚ ਪਾ ਲੈਂਦੇ ਆ, ਇਹਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਹਾਂ ਘੀ 'ਚ। ਹੁਣ ਆਪਾਂ ਇਹਨਾਂ ਨੂੰ ਹਲਦੀ ਤੇ ਮਿਰਚ ਨੂੰ ਸਾਰੇ ਮਸਾਲੇ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ, ਚਨਿਆਂ ਨੂੰ, ਆਲੂਆਂ ਨੂੰ। ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਨਮਕ ਆਪਾਂ ਪਾਉਂਦੇ ਹਾਂ ਸਵਾਦ ਅਨੁਸਾਰ। ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ। ਇੱਧਰ ਆਪਾਂ ਨੇ ਇੱਧਰ ਆਪਾਂ ਨੇ ਚੌਲ ਲੈ ਲਏ ਜੀ, ਇਹਨੂੰ ਘੰਟਾ ਹੋ ਗਿਆ, ਅੱਧਾ ਘੰਟਾ ਭਿਉਂਤਿਆਂ ਨੂੰ। ਚੰਗੀ ਤਰ੍ਹਾਂ ਧੋ ਧੋ ਕੇ ਆਪਾਂ ਨੇ ਭਿਉਂਤੇ ਤੇ ਹੁਣ ਇਹ ਚੌਲ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੌਲਾਂ ਨੂੰ ਸਾਰੀਆਂ ਚੀਜ਼ਾਂ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਇੱਕ ਦੋ ਮਿੰਟ ਲਈ ਚੌਲਾਂ ਨੂੰ ਆਪਾਂ ਪਕਾਵਾਂਗੇ, ਕਿਉਂਕਿ ਜਦ ਆਪਾਂ ਇਹਨਾਂ ਨੂੰ ਘਿਓ 'ਚ ਝੱਸ ਲੈਂਦੇ ਹਾਂ ਚੌਲਾਂ ਨੂੰ, ਫਿਰ ਇਹ ਚਿਪਦੇ ਨਹੀਂ, ਕੱਲਾ ਕੱਲਾ ਰਹਿੰਦਾ। ਜੇ ਆਪਾਂ ਇਦਾਂ ਹੀ ਪਾਣੀ ਪਾ ਦਾਂਗੇ, ਪਹਿਲਾਂ ਪਾਣੀ ਪਾ ਕੇ ਚੌਲ ਪਾਉਣੇ ਆ, ਫਿਰ ਇਹ ਇਕੱਠੇ ਹੋ ਜਾਂਦੇ ਨੇ, ਗੱਠਾਂ ਜਿਹੀਆਂ ਬਣ ਜਾਂਦੀਆਂ ਨੇ। ਹੁਣ ਆਪਾਂ ਚੌਲਾਂ ਨੂੰ ਝੱਸਾਂਗੇ ਇੱਕ ਦੋ ਮਿੰਟ ਲਈ। ਲਓ ਜੀ, ਚੌਲ ਆਪਣੇ ਚੰਗੀ ਤਰ੍ਹਾਂ ਫਰਾਈ ਹੋ ਗਏ, ਝੱਸੇ ਗਏ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿੰਨੇ ਆ। ਆਪਾਂ ਨੇ ਇੱਕ ਗਲਾਸ ਇਹ ਚੌਲਾਂ ਦਾ ਲਿੱਤਾ ਤੇ ਦੋ ਗਲਾਸ ਇਹ ਆਪਾਂ ਪਾਣੀ ਦੇ ਪਾ ਦਿੰਨੇ ਆ। ਇੱਕ ਗਲਾਸ ਹੋਰ ਪਾਉਂਦੇ ਆ। ਲਓ ਜੀ, ਇੱਕ ਗਲਾਸ ਆਪਾਂ ਪਾਣੀ ਦਾ ਹੋਰ ਪਾ ਦਿੰਨੇ ਆ। ਹੁਣ ਇਹਨਾਂ ਨੂੰ ਢੱਕ ਕੇ ਆਪਾਂ ਪਕਾ ਲੈਂਦੇ ਹਾਂ। ਲਓ ਜੀ, ਦੇਖਦੇ ਹਾਂ ਆਪਾਂ ਚੌਲ ਆਪਣੇ ਕਿੱਦਾਂ ਦੇ ਬਣ ਗਏ। ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਚੌਲ ਆਪਣੇ ਪੱਕ ਗਏ ਜੀ ਥੋੜ੍ਹੇ ਜਿਹੇ। ਹੁਣ ਜਿਵੇਂ ਬਿਲਕੁਲ ਗੈਸ ਸਿਮ ਤੇ ਕਰਕੇ, ਬਿਲਕੁਲ ਵੀ ਘੱਟ ਕਰਕੇ ਤੇ ਆਪਾਂ ਆਹ ਪਲੇਟ ਲੈਂਦੇ ਹਾਂ। ਪਲੇਟ ਨੂੰ ਆਪਾਂ ਪੌਣੇ ਦੇ ਵਿੱਚ ਇੱਦਾਂ ਕਵਰ ਕਰ ਲੈਂਦੇ ਹਾਂ।
ਤੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਢੱਕ ਕੇ ਪਕਾ ਲਵਾਂਗੇ। ਇਹਨੂੰ ਦਮ ਦੇ ਦੇ ਦਿੰਦੇ ਹਾਂ ਚੌਲਾਂ ਨੂੰ। ਇਹਦੇ ਨਾਲ ਜੀ ਕੀ ਹੁੰਦਾ, ਬਹੁਤ ਵਧੀਆ ਬਣਦੇ ਨੇ, ਸੌਫਟ ਬਣ ਜਾਂਦੇ ਨੇ। ਗੈਸ ਆਪਾਂ ਬਿਲਕੁਲ ਹੀ ਸਲੋ ਕਰਤਾ। ਹੁਣ ਇਹਨੂੰ ਦੋ ਕੁ ਮਿੰਟ ਲਈ ਆਪਾਂ ਦਮ 'ਤੇ ਰੱਖ ਦਿੰਦੇ ਹਾਂ ਢੱਕ ਕੇ, ਤਾਂ ਜੋ ਇਹਦੀ ਭਾਫ ਆ ਜਿਹੜੀ ਸਟੀਮ ਆ ਉਹ ਬਾਹਰ ਨਾ ਆਵੇ। ਇਸ ਲਈ ਆਪਾਂ ਨੇ ਇਹਦੇ 'ਤੇ ਚੰਗੀ ਤਰ੍ਹਾਂ ਢੱਕ ਕੇ ਰੱਖ ਦੇ। ਲਓ ਜੀ, ਚੌਲਾਂ ਨੂੰ ਆਪਣੇ ਨੂੰ ਹੋ ਗਏ ਦੋ ਤਿੰਨ ਮਿੰਟ ਢੱਕਿਆਂ ਨੂੰ, ਅੱਧੇ ਹੋ ਗਏ। ਦੇਖੋ, ਚੌਲ ਆਪਣੇ ਬਣ ਗਏ। ਹੁਣ ਆਪਾਂ ਪਲੇਟ ਦੇ ਵਿੱਚ ਪਾਉਣੇ ਆ। ਲਓ ਜੀ, ਇੱਧਰ ਆਪਾਂ ਨੇ ਸਲਾਦ ਕੱਟ ਲਿਆ, ਦਹੀਂ ਤੇ ਇੱਧਰ ਨਿੰਬੂ ਦਾ ਅਚਾਰ। ਜ਼ਰੂਰ ਦੱਸਿਓ, ਹਰੀਆਂ ਮਿਰਚਾਂ ਜਿਹੜੀਆਂ ਆਪਾਂ ਨੇ ਵਿੱਚ ਫਰਾਈ ਕੀਤੀਆਂ ਦੀਆਂ। ਜ਼ਰੂਰ ਦੱਸਿਓ ਨਿੰਬੂ ਦੇ ਅਚਾਰ ਨਾਲ ਕੌਣ ਕੌਣ ਚੌਲ ਖਾਂਦਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।